ਗੋਲੀਆਂ ਤੁਸੀਂ ਵਰ੍ਹਾ ਦਿੱਤੀਆਂ, ਅੱਥਰੂ ਗੈਸ ਦੇ ਗੋਲੇ ਤੁਸੀਂ ਸੱਟ ਦਿੱਤੇ, ਮੁੰਡੇ ਸਾਡੇ ਮਾਰ ਦਿੱਤੇ, ਮੁੰਡਿਆਂ ਦੀਆਂ ਅੱਖਾਂ ਸਾਡਿਆਂ ਦੀਆਂ ਕੱਢ ਦਿੱਤੀਆਂ, ਗੱਡੀਆਂ ਟਰੈਕਟਰ ਜਿਹੜੇ ਹੈਗੇ ਨੇ ਸਾਡੇ ਭੰਨ ਦਿੱਤੇ ਨੇ, ਗੋਲੀਆਂ ਮਾਰ ਕੇ ਸ਼ਹੀਦ ਸਾਡੇ ਨੌਜਵਾਨ ਕਰ ਦਿੱਤੇ ਨੇ। ਤੇ
ਮੋਦੀ ਦੀ ਸਰਕਾਰ ਬਣਨ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ। ਫੇਰ ਨਾ ਕਿਉਂ, ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਤੁਸੀਂ ਢਾਈ ਟੋਟਮ ਪਹਿਲਾਂ ਫਿਰਦੇ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ, ਪਰ ਤੁਸੀਂ ਵੀਡੀਓ ਸਕਿਪ ਨਾ ਕਰਨਾ ਤੇ ਪੂਰੀ ਵੀਡੀਓ ਦੇਖਣਾ। ਚਾਰ ਪੰਜ ਮਿੰਟਾਂ ਦੀ ਵੀਡੀਓ ਆ, ਇਹ ਜ਼ਰੂਰ ਵੇਖਣਾਗਾ। ਇਹ ਤੁਹਾਡੇ ਲਈ ਆ, ਇਕੱਲੇ ਇਕੱਲੇ ਪੰਜਾਬੀ ਲਈ ਆ, ਸਾਡੀ ਗੈਰਤ ਤੇ ਅਣਖਾਂ ਨੂੰ ਵੰਗਾਰਨ ਲਈ ਆ। ਸਾਡੀ ਕੌਮ ਨੂੰ ਸਿੱਧਾ ਚੈਲੰਜ ਕੀਤਾ ਜਾ ਰਿਹਾ, ਸਾਡੀ ਕੌਮ ਨੂੰ ਸਿੱਧਾ ਵੰਗਾਰਿਆ ਜਾ ਰਿਹਾ। ਇਹ ਇਸ ਕਰਕੇ ਵੀਡੀਓ ਅੱਜ ਮੈਂ ਬਣਾ ਰਿਹਾਗਾ ਕਿ ਹੋ ਸਕਦਾ ਕਿ ਸਾਡੇ ਨੌਜਵਾਨ ਜਿਹੜੇ ਵੀਰ ਨੇ, ਭਾਈ ਨੇ, ਕਈ ਵਾਰੀ ਭੁੱਲੇ ਭਟਕੇ ਆਪਾਂ ਇੱਧਰ ਉੱਧਰ ਹੋ ਜਾਂਦੇ ਹਾਂ ਤੇ ਉਸ ਗੱਲ ਨੂੰ ਲੈ ਕੇ ਜੇਕਰ ਤੁਸੀਂ ਮਨ ਦੇ ਵਿੱਚ ਅੱਜ ਤੋਂ ਤਹੱਈਆ ਕਰ ਲਓਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਪੰਜਾਬ ਦਾ ਨੁਕਸਾਨ ਹੋਣਾ ਬਚ ਜਾਵੇਗਾ। ਇਹ ਹੈ ਕੀ ਇਹ ਪੂਰਾ ਮਾਮਲਾ, ਮੈਂ ਤੁਹਾਨੂੰ ਆਪਾਂ ਵੀਡੀਓ ਕਰਦੇ ਹਾਂ ਸਟਾਰਟ ਤੇ ਤੁਹਾਨੂੰ ਮੈਂ ਦੱਸਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਦੇ ਹਾਂ ਹੰਸਰਾਜ ਹੰਸ ਤੋਂ ਬਾਅਦ ਇੱਕ ਹੋਰ ਹੰਕਾਰੀ ਐਮਪੀ, ਉਹ ਕੌਣ ਆ ਤੁਸੀਂ ਸਭ ਜਾਣਦੇ ਹੋਵੋਗੇ, ਬੇਅੰਤੇ ਬੁੱਚੜ ਦਾ ਪੋਤਾ ਰਵਨੀਤ ਬਿੱਟੂ। ਬੇਅੰਤੇ ਬੁੱਚੜ ਦਾ ਪੋਤਾ ਰਵਨੀਤ ਬਿੱਟੂ ਜਿਹੜਾ ਲੁਧਿਆਣੇ ਵਿੱਚੋਂ ਬੀਜੇਪੀ ਵੱਲੋਂ ਖੜਾ ਹੋਇਆ ਗਾ, ਕਾਂਗਰਸ ਹੁਣੇ ਹੁਣੇ ਛੱਡ ਕੇ ਗਿਆ ਗਾ, ਹੁਣ ਉਧਰ ਟਪੂਸੀ ਮਾਰ ਗਿਆ। ਇਹ ਲੋਕ ਫਿਰਕਾ ਫਿਰਕਾ ਪ੍ਰਸਤ ਨੇ, ਇਹ ਲੋਕ ਬੜੇ ਜਲਾਦ ਨੇ ਤੇ ਇਹਨਾਂ ਦੇ ਅੰਦਰ ਜਿਹੜਾ ਖੂਨ ਆ ਆਪਣੇ ਉਹ ਦਾਦੇ ਵਾਲਾ ਗਾ ਦੌੜਦਾ ਗਾ। ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲ ਕਰਦੇ ਹਾਂ। ਤੁਸੀਂ ਆਖੋਗੇ ਕਿ ਇਹ ਵੀਡੀਓ ਕੀ ਆ। ਹੰਸਰਾਜ ਹੰਸ ਨੇ ਧਮਕੀ ਦਿੱਤੀ, ਇੱਕ ਭਾਜਪਾ ਦੇ ਵੱਡੇ ਲੀਡਰ ਨੇ ਧਮਕੀ ਦਿੱਤੀ ਪੰਜਾਬੀਆਂ ਤੇ ਕਿਸਾਨਾਂ ਨੂੰ। ਹੁਣ ਸਿੱਧੀ ਇੱਕ ਸਰੇਆਮ ਧਮਕੀ ਦੇ ਰਿਹਾ ਗਾ ਰਵਨੀਤ ਬਿੱਟੂ, ਅਸੀਂ ਚੂੜੀਆਂ ਨਹੀਂ ਪਾਈਆਂ ਪੰਜਾਬੀਆਂ ਨੇ ਜਾਂ ਕਿਸਾਨਾਂ ਨੇ ਜਾਂ ਕਿਸੇ ਨੇ ਹੋਰ, ਤੂੰ ਜਿਵੇਂ ਧਮਕੀਆਂ ਦੇ ਰਿਹਾਗਾ ਕਿ ਸਾਡੀ ਸਰਕਾਰ ਬਣ ਜੂਗੀ ਫਿਰ ਅਸੀਂ ਤੁਹਾਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਾਂਗੇ, ਫਿਰ ਤੁਸੀਂ ਕਹਿੰਦੇ ਸਾਨੂੰ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਭੇਜਦੇ ਆ, ਮੋਦੀ ਦੀ ਸਰਕਾਰ ਬਣਨ ਵਾਲੀ ਆ। ਆਓ ਤੁਹਾਨੂੰ ਪਹਿਲਾਂ ਮੈਂ ਵੀਡੀਓ ਦੇ ਨਾਲ ਇੱਕ ਸੁਣਾਉਣਾਗਾ, ਫਿਰ ਅੱਗੇ ਗੱਲ ਕਰਦੇ ਹਾਂ।
ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ। ਫੇਰ ਨਾ ਕਿਉਂ, ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ,
ਸੁਣ ਲਿਆ? ਇੱਕ ਵਾਰ ਤੁਹਾਨੂੰ ਮੈਂ ਹੋਰ ਸੁਣਾ ਦਾਂ, ਤੁਸੀਂ ਗੌਰ ਨਾਲ ਸੁਣਨਾ ਕਿ ਦੇਖੋ ਕਿਵੇਂ ਸਰੇਆਮ ਕਿਸਾਨਾਂ ਨੂੰ ਧਮਕੀਆਂ ਦੇ ਰਿਹਾ। ਜੇ ਤੂੰ ਵੋਟਾਂ ਵਿੱਚ ਖੜਾਂਗਾ ਤਾਂ ਹਰ ਇੱਕ ਨੂੰ ਅਧਿਕਾਰ ਆ ਤੇ ਤੇਰੇ ਪੰਜ ਸਾਲ ਦਾ ਹਿਸਾਬ ਲੈਣਾ। ਤੂੰ ਐਮਪੀ ਬਣਿਆ ਪੰਜਾਬੀਆਂ ਦੇ ਸਿਰ ਦੇ ਉੱਤੇ ਤੇ ਕਿਸਾਨਾਂ ਨੇ ਹਿਸਾਬ ਲੈਣਾਗਾ, ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕਰਨਾਗਾ। ਤੂੰ ਕਹਿੰਦਾ ਚਾਰ ਕੁ ਟੋਟਰੂ ਜਿਹੜੇ ਨੇ ਝੰਡੀਆਂ ਲੈ ਕੇ ਆ ਜਾਂਦੇ ਨੇ। ਤੁਸੀਂ ਗੰਦ ਪਾਇਆ ਪੰਜਾਬ ਦੇ ਅੰਦਰ, ਤੁਸੀਂ ਕਿਸਾਨ ਸ਼ਹੀਦ ਕਰਤੇ ਹਜ਼ਾਰਾਂ ਦੇ ਜਿਹੜੇ ਅੰਕੜੇ ਨੇ, ਗੋਲੀਆਂ ਤੁਸੀਂ ਵਰ੍ਹਾ ਦਿੱਤੀਆਂ, ਅੱਥਰੂ ਗੈਸ ਦੇ ਗੋਲੇ ਤੁਸੀਂ ਸੱਟ ਦਿੱਤੇ, ਮੁੰਡੇ ਸਾਡੇ ਮਾਰ ਦਿੱਤੇ, ਮੁੰਡਿਆਂ ਦੀਆਂ ਅੱਖਾਂ ਸਾਡਿਆਂ ਦੀਆਂ ਕੱਢ ਦਿੱਤੀਆਂ, ਗੱਡੀਆਂ ਟਰੈਕਟਰ ਜਿਹੜੇ ਹੈਗੇ ਨੇ ਸਾਡੇ ਭੰਨ ਦਿੱਤੇ ਨੇ, ਗੋਲੀਆਂ ਮਾਰ ਕੇ ਸ਼ਹੀਦ ਸਾਡੇ ਨੌਜਵਾਨ ਕਰ ਦਿੱਤੇ ਨੇ। ਤੇ ਅਜੇ ਤੁਸੀਂ ਉੱਤੋਂ ਧਮਕੀ ਦਿੰਦੇ ਹੋ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਾਂਗੂ, ਫਿਰ ਕਹਿੰਦੇ ਤੁਸੀਂ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਭੇਜਤਾ। ਇਹ ਧਮਕੀ ਤੁਸੀਂ ਦੁਬਾਰੇ ਫੇਰ ਸੁਣੋ ਇਸ ਬੁੱਚੜ ਦੀ।
ਹਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ। ਫੇਰ ਨਾ ਕਿਉਂ, ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ।
ਲਿਆ ਜੀ, ਬੰਦੇ ਦੇ ਪੁੱਤ ਤਾਂ ਤੈਨੂੰ ਬਣਾ ਕੇ ਛੱਡਾਂਗੇ। ਤੁਸੀਂ ਸੋਚਿਆ ਕੀ ਆ? ਨਾਲ ਤਾਂ ਵੋਟਾਂ ਲੈ ਜਾਂਦੇ ਹੋ ਪੰਜ ਸਾਲ, ਪੰਜ ਸਾਲ ਆ ਕੇ ਤੁਸੀਂ ਜਾਤ ਨਹੀਂ ਪੁੱਛਦੇ ਆ ਕੇ ਕੌਣ ਮਰਿਆ, ਕੌਣ ਜਿੰਦਾ, ਕੌਣ ਭੁੱਖਾ ਸੌਂਦਾ ਗਾ। ਤੁਸੀਂ ਵੋਟਾਂ ਦੀਆਂ ਜਿਹੜੀਆਂ ਵੋਟਾਂ ਲੈ ਕੇ ਲੋਕਾਂ ਤੋਂ ਐਸ਼ ਕਰਦੇ ਹੋ, ਚੰਗੀਆਂ ਚੰਗੀਆਂ ਗੱਡੀਆਂ 'ਚ ਘੁੰਮਦੇ ਹੋ, ਫਾਈਵ ਸਟਾਰ ਜਿਹੜੇ ਹੋਟਲਾਂ ਦੇ ਵਿੱਚ ਰਹਿੰਦੇ ਹੋ, ਚੰਗੇ ਚੰਗੀਆਂ ਕੋਠੀਆਂ ਕਾਰਾਂ ਤੁਹਾਡੇ ਕੋਲ ਨੇ। ਇਹ ਸਾਰੀ ਬਦੌਲਤ ਆ ਸਾਡੇ ਪੰਜਾਬੀਆਂ ਲੋਕਾਂ ਦੀ ਆ, ਜਿਨ੍ਹਾਂ ਨੇ ਇੱਕ ਇੱਕ ਵੋਟ ਤੁਹਾਨੂੰ ਪਾ ਕੇ ਜਿਤਾਇਆ ਗਾ। ਤੇ ਪੰਜਾਬੀਓ ਇਸ ਵਾਰ ਇੱਕ ਤਹਈਆ ਕਰ ਲਓ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤੋਂ ਤੇ ਤੁਹਾਡੇ ਅਣਖ ਆ, ਤੁਹਾਡੀ ਜਿਹੜੀ ਗੈਰਤ ਆ ਜੇਕਰ ਮਰ ਚੁੱਕੀ ਆ ਤਾਂ ਉਹ ਗੱਲ ਵੱਖ ਆ। ਆ ਬੀਜੇਪੀ ਦਾ ਲੀਡਰ ਹੰਸਰਾਜ ਹੰਸ ਤੇ ਇੱਕ ਆ ਰਵਨੀਤ ਬਿੱਟੂ, ਇਹਨਾਂ ਦੀ ਜ਼ਬਾਨ ਜ਼ਬਤ ਹੋਣੀ ਚਾਹੀਦੀ ਇਹਨਾਂ ਦੀ।
ਤੇ ਆਹ ਦੇਖੋ ਕਿਵੇਂ ਧਮਕੀਆਂ ਦੇ ਦੇ ਰਿਹਾ ਸਿੱਧਾ, ਕਹਿੰਦਾ ਸਾਡੀ ਸਰਕਾਰ ਬਣਨ ਵਾਲੀ ਆ, ਫੇਰ ਨਾ ਆਖੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਨੂੰ ਭੇਜਦੇ ਹਾਂ, ਢਾਈ ਟੋਟ ਨੂੰ ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਛੱਡੂਗਾ। ਇਹ ਲੀਡਰ ਨੇ ਕਿ ਬਦਮਾਸ਼ ਨੇ ਕਿ ਗੁੰਡੇ ਨੇ, ਗੈਂਗਸਟਰ ਨੇ? ਸਭ ਤੋਂ ਵੱਡੇ ਵੱਡੇ ਅੱਤਵਾਦੀ ਇਹ ਨੇ, ਗੈਂਗਸਟਰ ਇਹ ਨੇ, ਗੁੰਡਾਗਰਦੀ ਦੇ ਨੰਗਾ ਨਾਚ ਨਚਾਉਣ ਵਾਲੇ ਤੇ ਨੱਚਣ ਵਾਲੇ ਇਹ ਲੀਡਰ ਨੇ। ਇਹਨਾਂ ਲੀਡਰਾਂ ਨੇ ਗੈਂਗਸਟਰ ਪੰਜਾਬ ਦੇ ਵਿੱਚ ਪੈਦਾ ਕੀਤਾ, ਇਹਨਾਂ ਲੀਡਰਾਂ ਨੇ ਖਾੜਕੂਵਾਦ ਪੰਜਾਬ ਵਿੱਚ ਪੈਦਾ ਕੀਤਾ ਸੀ, ਇਹਨਾਂ ਲੀਡਰਾਂ ਨੇ ਜਿਹੜੇ ਇਹ ਆਪ ਅੱਤਵਾਦੀ ਲੀਡਰ ਨੇ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਮੋਦੀ ਹੁਣ ਪਤਾ ਗਾ ਵੀ ਜਿਹੜਾ ਘਪਲਾ ਉਹਨਾਂ ਨੇ ਮਸ਼ੀਨਾਂ ਦੇ ਵਿੱਚ ਕਰਿਆ ਹੋਇਆਗਾ, ਤਾਂ ਜਾ ਕੇ ਇਹਨਾਂ ਨੂੰ ਸਹਿ ਮਿਲਦੀ ਆ, ਤਾਂ ਜਾ ਕੇ ਇਹ ਬੋਲਦੇ ਨੇ, ਤਾਂ ਜਾ ਕੇ ਅੰਦਰੋਂ ਜਿਹੜਾ ਇਹਨਾਂ ਦਾ ਜ਼ਹਿਰ ਭਰਿਆ ਪਿਆਗਾ ਉਹ ਬਾਹਰ ਨਿਕਲਦਾਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ, ਤਾਂ ਕਿ ਤੁਸੀਂ ਇਹਨਾਂ ਲੋਕਾਂ ਦਾ ਵਿਰੋਧ ਕਰੋ। ਫਰੀਦਕੋਟ ਵਾਲਿਓ, ਖਡੂਰ ਸਾਹਿਬ ਵਾਲਿਓ, ਸੰਗਰੂਰ ਵਾਲਿਓ ਤੇ ਬਾਕੀ ਹੋਰ ਸੀਟਾਂ ਤੇ ਜਿਹੜਾ ਗੁਰਦਾਸਪੁਰ ਆ, ਮਾਫ ਕਰਨਾ ਆਪਣੇ ਲੁਧਿਆਣਾ ਦਾ, ਉੱਥੇ ਭਾਈ ਰਸਪਾਲ ਸਿੰਘ ਸੰਧੜਾ ਦਾ ਜਿਹੜਾ ਬੇਟਾ ਖੜਾ ਹੋਇਆ, ਤੁਸੀਂ ਉਹਨਾਂ ਨੌਜਵਾਨਾਂ ਨੂੰ ਵੋਟਾਂ ਪਾਓ, ਵੋਟਾਂ ਪਾਓ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ। ਇੱਧਰ ਬੇਅੰਤ ਸਿੰਘ ਦਾ ਪੋਤਾ ਪੁੱਤਰ ਖੜਾ ਗਾ ਫਰੀਦਕੋਟ ਤੋਂ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਸ੍ਰੀ ਅਕਾਲ ਤਖਤ ਦਾ ਬਦਲਾ ਲਿੱਤਾ। ਉਧਰ ਖਡੂਰ ਸਾਹਿਬ ਤੇ ਭਾਈ ਅੰਮ੍ਰਿਤਪਾਲ ਸਿੰਘ ਖੜਾ ਗਾ। ਇਹਨਾਂ ਨੌਜਵਾਨਾਂ ਨੂੰ ਜਿਤਾਓ ਜੇ ਤੁਸੀਂ ਪੰਜਾਬ ਬਚਾਉਣਾ, ਪੰਜਾਬੀਅਤ ਬਚਾਉਣੀ ਆ, ਆਪਣੀ ਕਿਸਾਨੀ ਬਚਾਉਣੀ ਆ, ਜਿਹੜੇ ਉਹਨਾਂ ਸਰਕਾਰਾਂ ਦੇ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲ ਕਰ ਸਕਣ, ਜਿਹੜੇ ਹਿੱਕ ਠੋਕ ਕੇ ਗੱਲ ਕਰ ਸਕਣ, ਨਾ ਕਿ ਦਿੱਲੀ ਵੱਲ ਮੂੰਹ ਕਰਨ। ਇਹ ਤੁਸੀਂ ਦੂਜੀਆਂ ਪਾਰਟੀਆਂ ਵਾਲੇ ਸੱਤਰ ਸਾਲ ਹੋ ਗਏ, ਕਦੇ ਫਲਾਨਾ ਜਿਤਾਤਾ, ਧਮਕਾ ਜਿਤਾਤਾ, ਕਦੇ ਹੁਣ ਬਦਲਾਅ ਦੇ ਨਾਂ ਤੇ ਜਿਤਾ ਕੇ ਤੁਸੀਂ ਕੀ ਕਰ ਲਿਆ? ਢਾਈ ਸਾਲ ਦਾ ਰਾਜ ਤੁਸੀਂ ਵੇਖ ਲਿਆ, ਹੁਣ ਅੱਗੇ ਸੋਚਣਾ ਤੁਹਾਡੀ ਜ਼ਿੰਮੇਵਾਰੀ ਆ, ਵੋਟ ਪਾਉਣਾ ਤੁਹਾਡੀ ਜ਼ਿੰਮੇਵਾਰੀ ਆ। ਕਿਸ ਨੂੰ ਤੁਸੀਂ ਵੋਟ ਪਾ ਕੇ ਆਪਣੇ, ਜੇਕਰ ਤੁਸੀਂ ਪੈਰਾਂ ਵਿੱਚ ਦੁਬਾਰੇ ਕੁਹਾੜਾ ਮਾਰ ਲਿਆ, ਤੁਹਾਡੇ ਵੱਲੋਂ ਤੁਹਾਡੇ ਵੱਡਾ ਅਕਿਰਤ ਘਰ ਮੈਂ ਕਹਿੰਦਾ ਕੋਈ ਨਹੀਂ ਹੋਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।